ਧਮਕੀ ਦਿੱਤੀ ਜਾਂ ਲਾਈਵ ਹੋਇਆ। ਮੈਂ ਕਹਿੰਦਾ ਥੋੜ੍ਹੇ ਬੰਦੇ ਥੋੜ੍ਹੇ ਹੋਰ ਥੋੜ੍ਹੇ ਜੁੜ ਜਾਣ ਨਾਲ ਤੇ ਫਿਰ ਆਪਾਂ ਆਪਣੀ ਗੱਲ ਸ਼ੁਰੂ ਕਰਦੇ ਹਾਂ। ਚਲੋ, ਬਾਕੀ ਸਾਰੇ ਮੇਰੇ ਵੀਰ ਜਿਹੜੇ ਮੈਨੂੰ ਚਾਹੁੰਦੇ ਆ, ਜਿਹੜੇ ਮੈਨੂੰ ਜਾਣਦੇ ਆ ਚੰਗੀ ਤਰ੍ਹਾਂ, ਮੇਰਾ ਸੁਭਾਅ ਕਿਹੋ ਜਿਹਾ ਹੈ ਨਾ, ਮੈਂ ਕਿਹੋ ਜਿਹਾ ਇਨਸਾਨ ਆ, ਉਹ ਮੇਰਾ ਪਰਮਾਤਮਾ ਜਾਣਦਾ, ਮੇਰਾ ਪਰਿਵਾਰ ਜਾਣਦਾ। ਬਾਕੀ ਚਲੋ ਅੱਜ ਮੈਂ ਗੱਲ ਸਟਾਰਟ ਕਰ ਰਿਹਾ। 2014 ਵਿੱਚ ਮੇਰੇ ਕੈਨੇਡਾ 'ਚ ਲੱਤ ਤੇ ਸੱਟ ਲੱਗ ਗਈ ਸੀ। ਉਦੋਂ ਮੈਂ ਸਿੱਧਾ ਕੈਨੇਡਾ ਤੋਂ ਹੌਸਪੀਟਲ ਆਇਆ ਤੇ ਉਦੋਂ ਉਸਤਾਦ ਜੀ ਨੇ ਗਾਂਧਰਾ ਪਿੰਡ ਦੇ ਵਿੱਚ ਉਹ ਕੈਂਪ ਲਾਉਂਦੇ ਹੁੰਦੇ ਆ ਮੁੰਡਿਆਂ ਦਾ, ਹੈ ਨਾ। ਨਹੀਂ ਦੇ ਰਿਹਾ ਇਸ ਗੱਲ ਲਈ, ਹੈ ਨਾ, ਮੈਂ ਕੋਈ ਸਾਬਤ ਨਹੀਂ ਕਰਨਾ ਕਿਸੇ ਨੂੰ। ਬਸ ਮੇਰਾ ਲਾਈਵ ਹੋਣ ਦਾ ਇੱਕ ਕਾਰਨ ਸੀ ਵੀ ਇਹ ਬੰਦਾ ਮੇਰੇ ਉਸਤਾਦ ਦੇ ਥਰੂ ਜਾਣਦਾ ਸੀ। 35,000 ਰੁਪਈਆ ਦਿੱਤਾ ਮੈਂ, ਹੈ ਨਾ, ਇੱਦਾਂ ਸੀ ਫਲਾਨਾ। ਜਿੱਦਣ ਇਹ ਹਸਪਤਾਲ ਦੇ ਵਿੱਚ ਐਡਮਿਟ ਸੀ, ਇਹਦੀ ਸਰਜਰੀ ਹੋਣੀ ਸੀ, ਉਦੋਂ ਕਹਿੰਦਾ ਸੀ, ਮੈਂ ਕੋਚ ਨੂੰ ਕਿਹਾ ਵੀ ਕੋਚ ਰਹਿਣ ਦੇ, ਜੇ ਨਹੀਂ ਹੁੰਦਾ ਹੈਗਾ, ਜੇ ਤੂੰ ਐਡਾ ਅਣਖੀ ਹੁੰਦਾ ਤੂੰ ਉੱਠ ਕੇ ਚੱਲ ਜਾਂਦਾ ਉੱਥੋਂ ਹਸਪਤਾਲ ਚੋਂ। ਕਹਿੰਦਾ ਮੈਂ ਅਕੈਡਮੀ 'ਚ ਆਪਣਾ ਖਰਚਾ ਕਰਦਾ ਸੀ, ਮੈਂ ਪੈਸੇ ਦਿੰਦਾ ਸੀ ਅਕੈਡਮੀ 'ਚ ਉੱਥੇ, ਹੈ ਨਾ। ਜੇ ਤੂੰ ਅਕੈਡਮੀ 'ਚ ਪੈਸੇ ਦਿੰਦਾ ਸੀ ਉੱਥੇ ਤੇ ਤੂੰ ਆਪਰੇਟ ਵੀ ਆਪਣਾ ਆਪ ਕਰਾ ਹੀ ਸਕਦਾ ਸੀ, ਐਡੀ ਸਾਡੀ ਵੀ ਕੀ ਲੋੜ ਸੀ, ਰਾਈਟ? ਜੇ ਤੂੰ ਐਡਾ ਅਣਖੀ ਸੀ, ਤੂੰ ਉੱਥੇ ਕਹਿੰਦਾ ਵੀ ਭਾਈ ਵੀ ਉੱਠ ਕੇ ਚੱਲ ਜਾਂਦਾ ਫਿਰ ਵੀ ਮੈਂ ਨਹੀਂ ਆਪਰੇਟ ਕਰਾਉਣਾ, ਹੈ ਨਾ। ਤੇ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਵੀ ਇਹ ਸਾਡਾ ਸੀਨੀਅਰ ਆ ਤੇ ਅਸੀਂ ਜੂਨੀਅਰ ਸੀ, ਜੂਨੀਅਰ ਨੇ ਸੀਨੀਅਰ ਦੀ ਸਰਜਰੀ ਕਰਵਾਈ, ਹੈ ਨਾ। ਚਲੋ ਮੈਂ ਆਪਣੇ ਕੋਚ ਦੇ ਜਿਹੜੀ ਟੀਮ 'ਚ ਉਹ ਖੇਡਦੇ ਸੀ, ਉਹਨਾਂ ਨੇ 20,000 ਰੁਪਏ ਦਿੱਤਾ। ਡਾਕਟਰ ਕਹਿੰਦਾ ਸੀ ਪੈਸੇ ਜਮ੍ਹਾਂ ਕਰਵਾਓ ਤੇ ਇਹਦੀ ਸਰਜਰੀ ਫੇਰ ਸਟਾਰਟ ਹੋਣੀ ਹੈ ਨਾ। ਚਲੋ ਉਹਦੇ ਮਾਂ ਪਿਓ ਵੀ ਉੱਥੇ ਆ ਗਏ, ਹੈ ਨਾ, ਉਹ ਵੀ ਹੱਥ ਜੋੜਨ ਲੱਗ ਗਏ ਵੀ ਪੁੱਤ ਤੂੰ ਆਪਰੇਟ ਕਰਾ। ਸੋਸ਼ਲ ਮੀਡੀਆ ਤੇ ਵਾਰ-ਵਾਰ ਵੀਡੀਓ ਪਾ ਰਿਹਾ ਵੀ ਮੈਂ ਇੱਦਾਂ ਵਾਂ, ਮੇਰੀ ਇਮੇਜ ਤੇ ਉਂਗਲਾਂ, ਲੋਕਾਂ ਨੇ ਸੋਚਣਾ ਵੀ ਖਰੇ ਮੈਂ ਰੋਂਗ ਆ ਜਾਂ ਗਾਂਹ ਜਾ ਕੇ ਆਹ ਚੀਜ਼ਾਂ ਕਰਨੀਆਂ। ਸੋਸ਼ਲ ਮੀਡੀਆ ਤੇ ਉਹ ਪਾ ਰਿਹਾ, ਵੀਡੀਓ ਬਣਾ ਕੇ ਪਾ ਰਿਹਾ ਵੀ ਕੋਈ ਨਾ, ਹੈ ਨਾ, ਵੀ ਸਾਰੇ ਕਹਿਣਗੇ ਵੀ ਦੁੱਲਾ ਮਾੜਾ ਜਾਂ ਕਿੱਦਾਂ, ਹੈ ਨਾ। ਕੋਈ ਮੇਰਾ ਮਕਸਦ ਨਹੀਂ ਸੀ ਵੀਡੀਓ ਪਾਉਣ ਦਾ, ਲਾਈਵ ਹੋਣ ਦਾ, ਪਰ ਮੈਂ ਵੀਡੀਓ ਬਣਾਈ ਸੀ, ਪਰ ਉਹ ਜ਼ਿਆਦਾ ਵੱਡੀ ਹੋ ਗਈ, ਤਾਂ ਕਰਕੇ ਉਹ ਲੋਡ ਨਹੀਂ ਹੋ ਰਹੀ ਸੀ, ਮੈਨੂੰ ਲਾਈਵ ਹੋਣਾ ਪਿਆ।
ਤੇ ਪਰ ਜਿਹੜੇ ਮੈਨੂੰ ਚਾਹੁੰਦੇ ਆ, ਜਿਹੜੇ ਮੈਨੂੰ ਪਿਆਰ ਕਰਦੇ ਆ, ਉਹਨਾਂ ਨੇ ਇਹ ਚੀਜ਼ ਸੋਚਣੀ ਆ ਵੀ ਪਤਾ ਨਹੀਂ ਵੀ ਮੈਂ ਕਿਉਂ ਇਹ ਕਰ ਰਿਹਾ ਜਾਂ ਉਹ ਬੰਦਾ ਕਿਉਂ ਇਹ ਚੀਜ਼ਾਂ ਕਰ ਰਿਹਾ, ਹਨਾ। ਚਲੋ, ਉਹਨਾਂ ਪਰਸਨਲ ਮੈਟਰ ਸੀ, ਉਹਦੇ ਘਰਦਿਆਂ ਨਾਲ ਬੈਠ ਕੇ ਵੀ ਗੱਲ ਹੋਈ, ਉਹਦੇ ਮੰਮੀ ਡੈਡੀ ਪਿੰਡ ਆਏ ਮੇਰੇ ਕੋਲ, ਬੱਗੇ ਆਏ, ਗੱਲਬਾਤ ਸਾਰੀ ਹੋਈ, ਸਾਰਾ ਸੌਰਟ ਆਊਟ ਹੋ ਗਿਆ ਵੀ ਇਹਨੇ ਪਹਿਲਾਂ ਵੀ ਟਰਾਈ ਕੀਤੀ ਸੋਸ਼ਲ ਮੀਡੀਆ ਤੇ, ਪਰ ਸਾਨੂੰ ਨਹੀਂ ਪਤਾ ਸੀ ਇਹਨੇ ਸਕਰੀਨ ਰਿਕਾਰਡਿੰਗ ਸਾਡੀ ਕੀਤੀ ਹੋਈ ਸੀ ਤੇ ਬਾਅਦ ਵਿੱਚ ਉਹ ਪਾ ਰਿਹਾ ਸੀ, ਹਨਾ। ਨਾ ਹੀ ਸਾਡਾ ਕੋਈ ਫਰੈਂਡ ਸੀ, ਨਾ ਕਦੇ ਅਸੀਂ ਇਹਨੂੰ ਫਰੈਂਡ ਬਣਾਇਆ, ਠੀਕ ਆ। ਉਸਤਾਦ ਕੋਲ ਸਾਡੇ ਅਕੈਡਮੀ ਰਹਿੰਦਾ ਸੀ, ਉੱਥੇ ਕੈਂਪ ਦੇ ਵਿੱਚ ਆਇਆ ਸੀ, ਜਿੱਦਾਂ ਹੀ ਸਾਡੇ ਕੋਲ ਘਰ ਆ ਜਾਂਦਾ ਸੀ, ਉਦੋਂ ਮੇਰੇ ਸੱਟ ਲੱਗੀ, ਹੌਸਪੀਟਲ ਆਇਆ, ਜਿੱਦਾਂ ਕਹਿੰਦਾ ਮੈਂ ਟੱਟੀਆਂ ਪੂੰਝਦਾ ਰਿਹਾ, ਫਲਾਨਾ। ਉਹ ਸਾਨੂੰ ਦੱਸ ਰਿਹਾ ਵੀ ਯਾਰੀ ਦੋਸਤੀ ਕਿੱਦਾਂ ਨਿਭਾਉਣੀ। ਅਸੀਂ ਉਹਦੇ ਕੋਈ ਯਾਰ ਨਹੀਂ ਸੀ, ਨਾ ਸਾਡਾ ਉਹ ਕੋਈ ਫਰੈਂਡ ਸੀ। ਇੱਦਾਂ ਦੇ ਯਾਰਾਂ ਤੋਂ ਅਸੀਂ ਲੈਣਾ ਕੀ ਆ, ਜਿਹੜੇ ਤੁਹਾਡੀ ਸਕਰੀਨ ਰਿਕਾਰਡਿੰਗ ਕਰ ਰਹੇ ਆ, ਹਨਾ, ਫੇਰ ਤੁਹਾਨੂੰ ਕਹਿ ਰਹੇ ਆ ਵੀ ਯਾਰ ਆ ਤੁਹਾਡਾ, ਫਲਾਨਾ ਵਾ, ਮੈਂ ਤੇਰੇ ਲਈ ਆਹ ਕੀਤਾ ਜਾਂ ਤੂੰ ਮੇਰੇ ਲਈ ਆਹ ਕੀਤਾ, ਹਨਾ। ਮੈਂ ਬਸ ਇਹ ਗੱਲ ਕਲੀਅਰ ਕਰਨ ਹੋ ਗਿਆ, ਹਨਾ। ਤੂੰ ਪਹਿਲਾਂ ਸਾਨੂੰ ਆਪ ਧਮਕੀਆਂ ਦੇ ਰਿਹਾ ਸੀ, ਤੂੰ ਸਾਨੂੰ ਮੈਸੇਜ ਕਰ ਰਿਹਾ ਸੀ, ਵੱਜੋ ਮੇਰੇ ਚ ਆ ਕੇ, ਫਲਾਨਾ ਕਰੋ, ਧਮਕੜਾ ਕਰੋ, ਹਨਾ। ਹੁਣ ਤੂੰ ਡਰਦਾ ਇਹ ਵੀਡੀਓ ਪਾ ਰਿਹਾ ਵੀ ਮੇਰਾ ਕੋਈ ਨੁਕਸਾਨ ਨਾ ਕਰ ਦੇਣਗੇ। ਨਾ ਅੱਜ ਉਹ ਗੱਲ ਨੂੰ 10 ਸਾਲ ਹੋ ਗਏ। ਦੇ ਵਿੱਚ ਕਹਿੰਦਾ ਮੈਂ 35,000 ਰੁਪਈਆ ਦੇ ਤਾ 10 ਸਾਲਾਂ ਦਾ, ਬਾਕੀ ਤੁਸੀਂ ਲਾ ਲਓ ਵਿਆਜ ਕਿੰਨਾ ਲੱਗਦਾ। ਇਸ ਬੰਦੇ ਤੋਂ ਵਿਆਜ ਸਣੇ ਪੈਸੇ ਲੈਣੇ ਆ। ਮੈਂ ਕਹਿੰਦਾ ਨਹੀਂ ਸੀ, ਪਰ ਇਸ ਬੰਦੇ ਨੇ ਸਾਨੂੰ ਮਜਬੂਰ ਕਰਤਾ। ਮੈਂ ਸਿਰਫ ਆਪਣੇ ਉਸਤਾਦ ਦੀ ਕਦਰ ਕਰਦਾ ਤੇ ਮੈਂ ਹਰ ਇੱਕ ਮਾਂ ਪਿਓ ਦੀ ਕਦਰ ਕਰਦਾ। ਜਿੱਦਾਂ ਮੈਂ ਆਪਣੇ ਮਾਂ ਪਿਓ ਦੀ ਕਦਰ ਕਰਦਾ, ਉਦਾਂ ਹੀ ਇਹ ਕਹਿੰਦਾ ਵੀ ਮੇਰੇ ਮਾਂ ਪਿਓ ਨੂੰ ਧਮਕੀਆਂ ਦਿੱਤੀਆਂ। ਇਹਦੇ ਮਾਂ ਪਿਓ ਨਾਲ ਬੈਠ ਕੇ ਮੈਂ ਗੱਲਬਾਤ ਕੀਤੀ, ਸਾਰਾ ਕੁਝ ਉਹਨਾਂ ਨਾਲ ਕਲੀਅਰ ਹੋ ਗਈ ਸੀ ਗੱਲ ਸਾਡੀ। ਪਰ ਇਹਨੇ ਦੁਬਾਰਾ ਸੋਸ਼ਲ ਮੀਡੀਆ ਤੇ ਹੁਣ ਇਹਨੇ ਦੁਬਾਰਾ ਮੈਨੂੰ ਮਾੜਾ ਬਣਾਉਣ ਦਾ ਕਰਕੇ ਉਹ ਵੀਡੀਓ ਪਾ ਰਿਹਾ, ਅਪਲੋਡ ਕਰ ਰਿਹਾ ਵੀ ਮੈਂ ਰੋਂਗ ਆ, ਮੈਂ ਗਲਤ ਆ, ਹਨਾ। ਚਲੋ ਠੀਕ ਆ, ਉਹ ਆਪਣਾ ਪੱਖ ਦੇ ਰਿਹਾ ਵੀ ਸਾਰਾ ਕੁਝ ਕਰ ਰਿਹਾ। ਕਹਿੰਦਾ ਇੱਕ ਦਲਜੀਤ ਮੁੰਡਾ ਵਾ, ਉਹਨੂੰ ਕਿਹਾ ਫੋਨ ਕਰਨ ਨੂੰ। ਪੈਸੇ ਅਸੀਂ ਦਿੱਤੇ ਆ ਵੀਰੇ, ਪੈਸੇ ਅਸੀਂ ਲੈਣੇ ਆ, ਨਾ ਕਿ ਕਿਸੇ ਹੋਰ ਨੇ ਲੈਣੇ ਆ, ਠੀਕ ਆ। ਉਹ ਸਾਡੀ ਹੱਕ ਦੀ ਕਮਾਈ ਆ, ਅਸੀਂ ਖੁਦ ਲਵਾਂਗੇ, ਅਸੀਂ ਕਿਸੇ ਤੋਂ ਫੋਨ ਨਹੀਂ ਕਰਾਇਆ। ਦੂਜੀ ਗੱਲ, ਪੰਮਾ ਸਾਦਕਪੁਰ ਮੁੰਡਾ ਮੇਰਾ ਫਰੈਂਡ ਆ, ਬਾਕੀ ਜੇ ਕਿਸੇ ਨੂੰ ਨਹੀਂ ਵੀ ਪਤਾ ਹੈਗਾ, ਪੰਮਾ ਸਾਦਕਪੁਰ ਪੁੱਛ ਲਿਓ। ਇਹ ਕਹਿੰਦਾ ਸੀ ਨਾਲ ਆਇਆ ਸੀ, ਹਨਾ, ਉਹਨੇ ਵੀ ਮੇਰੀਆਂ ਟੱਟੀਆਂ ਪੂੰਝੀਆਂ ਨਾਲ। ਇਹ ਸੀ, ਮੇਰੇ ਹੱਥ ਨਹੀਂ ਟੁੱਟੇ ਸੀ ਵੀਰੇ, ਮੇਰੀ ਲੱਤ ਟੁੱਟੀ ਸੀ ਇੱਕ, ਠੀਕ ਆ। ਜਾਣ ਕੇ ਲੋਕਾਂ ਦੇ ਵਿੱਚ ਇਹ ਗੱਲਾਂ ਫੈਲਾ ਰਿਹਾ ਵੀ ਇਹ ਮੇਰਾ ਫਰੈਂਡ ਸੀ, ਸਾਡਾ ਇਹ ਕੋਈ ਫਰੈਂਡ ਨਹੀਂ ਸੀ, ਨਾ ਅਸੀਂ ਕਦੇ ਇਹਨੂੰ ਫਰੈਂਡ ਬਣਾਇਆ। ਇਹ ਸਿਰਫ ਸਾਡੇ ਕੋਚ ਦੇ ਥਰੂ ਸਾਨੂੰ ਮਿਲਿਆ ਸੀ ਤੇ ਕੋਚ ਦੇ ਥਰੂ ਹੀ ਸਾਡੇ ਘਰ ਆਉਂਦਾ ਸੀ। ਕਈ ਵਾਰੀ ਸਾਡੇ ਕੋਲ ਰਾਤਾਂ ਵੀ ਕੱਟਦਾ। ਚਲੋ ਮੈਂ ਇਹ ਨਹੀਂ ਵੀ ਕਿਸੇ ਨੂੰ ਨੀਵਾਂ ਦਿਖਾ ਰਿਹਾ ਜਾਂ ਕਿਸੇ ਨੂੰ ਮਾੜਾ ਕਹਿ ਰਿਹਾ ਵਾਂ, ਪਰ ਜੋ ਇਹ ਬੰਦਾ, ਇਹਦੀ ਮੈਂ ਸੱਚਾਈ ਦੱਸ ਰਿਹਾ ਤੁਹਾਨੂੰ, ਹਨਾ। ਬਾਕੀ ਬਹੁਤ ਭਰਾਵਾਂ ਦੇ ਮੈਸੇਜ ਆਏ ਵੀ ਵੀਡੀਓ ਸ਼ੇਅਰ ਹੋ ਰਹੀ ਆ ਜਾਂ ਉਹ ਇਹਨਾਂ ਪਰਸਨਲ ਮੈਟਰ ਸੀ, ਠੀਕ ਆ। ਪਹਿਲਾਂ ਇਹ ਜਾਣ ਕੇ ਸਾਨੂੰ ਸਿੱਧੀਆਂ ਧਮਕੀਆਂ ਦਿੰਦਾ ਸੀ, ਵੀ ਸਿੱਧੇ ਮੈਸੇਜ ਕਰਦਾ ਸੀ, ਤੇਰੀ ਵੀਡੀਓ ਪਾਈ ਆ ਕਿਸੇ ਨੇ ਟਿਕਟੋਕ ਤੇ ਇੱਦਾਂ, ਤੂੰ ਇੱਦਾਂ ਵਾ, ਤੂੰ ਫਲਾਨਾ ਵਾ, ਤੂੰ ਧਮਕੜਾ ਵਾ, ਹਨਾ। ਮੇਰੀ ਗੱਲ ਕਰ ਰਿਹਾ ਸੀ, ਮੈਨੂੰ ਕਹਿ ਰਿਹਾ ਸੀ ਵੀ ਤੇਰੇ ਬਾਰੇ ਕੋਈ ਬੰਦਾ ਕਹਿ ਰਿਹਾ ਤੇ ਮੈਨੂੰ ਦੱਸ ਰਿਹਾ ਸੀ। ਉਹ ਮੈਂ ਜਦੋਂ ਮੈਸੇਜ ਸੁਣੇ, ਇਹਨੇ ਮੈਨੂੰ ਮਾੜੀ ਚੰਗੀ ਕਹੀ, ਤੂੰ ਮੇਰੇ ਤੇ ਵੀਡੀਓ ਲਾ ਕੇ ਪਾਉਨਾ ਵਾ, ਫਲਾਨਾ ਕਰਦਾ, ਧਮਕੜਾ, ਹਨਾ। ਚਲੋ ਇੰਨੇ ਸਾਲਾਂ ਦਾ ਮੈਂ ਕਦੇ ਕਦੇ ਬੋਲਿਆ ਨਹੀਂ, ਚਲੋ ਠੀਕ ਆ। ਨਾਲੇ ਇਹ ਐਡਾ ਕਹਿੰਦਾ ਵੀ ਮੈਂ ਦਿਹਾੜੀਆਂ ਲਾ ਕੇ ਫਲਾਨਾ, ਮੈਂ ਪੱਕਾ ਹੋ ਗਿਆ ਬਾਹਰ, ਹਨਾ, ਵੀ ਤੇਰੇ ਬੇਬੀ ਹੋਇਆ, ਤੂੰ ਆਪਣੇ ਬੇਬੀ ਕੋਲ ਬੈਠ, ਆਪਣੀ ਵਾਈਫ ਕੋਲ ਬੈਠ, ਤੂੰ ਉਹਨਾਂ ਨਾਲ ਗੱਲਾਂ ਬਾਤਾਂ ਕਰ, ਤੂੰ ਮੇਰੀਆਂ ਗੱਲਾਂ ਕਰਨ ਡਿਆ, ਰਾਈਟ? ਵੀ ਪ੍ਰਮਾਤਮਾ ਨੇ ਤੈਨੂੰ ਪੁੱਤਰ ਦੀ ਦਾਤ, ਤੇਰੇ ਕੋਲ ਦੋ ਪੁੱਤ ਆ ਤੇਰੇ ਕੋਲ, ਵੀ ਤੂੰ ਆਪਣੀ ਗੱਲ ਕਰ, ਆਪਣੇ ਪਰਿਵਾਰ ਦੀ ਗੱਲ ਕਰ। ਤੂੰ ਆਪਣੇ ਪਰਿਵਾਰ ਦੀ ਗੱਲ ਛੱਡ ਕੇ ਤੂੰ ਮੇਰੀ ਗੱਲ ਕਰਨ ਡਿਆ। ਤੂੰ ਇੰਨਾ ਵਿਹਲਾ ਵਾ ਤੂੰ ਵੀ ਆਪਣੇ ਪਰਿਵਾਰ ਨੂੰ ਛੱਡ ਕੇ ਤੂੰ ਮੇਰੀਆਂ ਗੱਲਾਂ ਕਰਨ ਡਿਆ। ਨਾਲੇ ਮੈਂ ਇਦਾਂ ਦਾ ਇਨਸਾਨ ਨਹੀਂ ਹੈਗਾ। ਨਾਲੇ ਸ਼ਾਹਪੁਰ ਉਹਦਾ ਪਿੰਡ ਆ, ਠੀਕ ਆ। ਵੀ ਜੇ ਕਿਸੇ ਨੂੰ ਲੱਗਦਾ ਵੀ ਮੈਂ ਉਹਦੇ ਮਾਂ ਪਿਓ ਨੂੰ ਮਾਰਨ ਦੀ ਧਮਕੀ ਦਿੱਤੀ ਆ ਜਾਂ ਉਹਨੂੰ ਮਾਰਨ ਦੀ ਧਮਕੀ ਦਿੱਤੀ ਆ, ਜਦੋਂ ਮਰਜ਼ੀ ਮਹਿਤਪੁਰ ਸ਼ਹਿਰ ਜਾ ਕੇ ਸ਼ਾਹਪੁਰ ਪੁੱਛ ਲਿਓ ਵੀ ਉਹਦੇ ਮੰਮੀ ਡੈਡੀ ਦਾ ਮੈਂ ਨਾਂ ਵੀ ਦੱਸ ਦੂੰਗਾ, ਐਡਰੈਸ ਵੀ ਤੁਹਾਨੂੰ ਦੇ ਦੂੰਗਾ, ਵੀ ਤੁਸੀਂ ਜਾ ਕੇ ਪੁੱਛ ਸਕਦੇ ਆ। ਜੇ ਮੈਂ ਕੋਈ ਇਦਾਂ ਦੀ ਕੋਈ ਕੰਮ ਕੀਤਾ, ਜੇ ਕੋਈ ਮਾੜਾ ਕੰਮ ਕੀਤਾ, ਤੇ ਤੁਹਾਡੇ ਸਾਰਿਆਂ ਦੀ ਚੱਪਲਾਂ ਹੋਣਗੀਆਂ ਤੇ ਮੇਰਾ ਸਿਰ ਹੋਊਗਾ। ਪਰ ਮੈਂ ਇਦਾਂ ਦਾ ਇਨਸਾਨ ਨਹੀਂ ਹੈਗਾ। ਜਿੱਦਾਂ ਦੇ ਮੇਰੇ ਮਾਂ ਪਿਓ ਆ, ਉਦਾਂ ਦੇ ਸਾਰੇ ਮਾਂ ਪਿਓ ਦੀ ਮੈਂ ਇੱਜ਼ਤ ਕਰਦਾ, ਮੈਂ ਰਿਸਪੈਕਟ ਕਰਦਾ, ਠੀਕ ਆ। ਬਾਕੀ ਜੋ ਉਹ ਬੰਦਾ ਇਹ ਕਹਿ ਰਿਹਾ, ਲੋਕਾਂ ਨੂੰ ਗੁੰਮਰਾਹ ਕਰ ਰਿਹਾ, ਵੀਡੀਓ ਪਾ ਰਿਹਾ, ਪਰ ਮੈਂ ਕਹਿਣਾ ਨਹੀਂ ਚਾਹੁੰਦਾ ਸੀ, ਮੈਂ ਦੁਬਾਰਾ ਉਹੀ ਗੱਲ ਰਿਪੀਟ ਕਰ ਰਿਹਾ ਵੀ ਜੇ ਤੂੰ ਐਡਾ ਅਣਖੀ ਸੀ ਨਾ, ਚਲੋ ਮੈਂ ਆਪਣੇ ਉਸਤਾਦ ਦੇ ਬਾਰੇ ਗੱਲ ਕਰ ਰਿਹਾ ਵੀ ਚਲੋ ਅੱਜ ਇਸ ਦੁਨੀਆ ਦੇ ਵਿੱਚ ਹੈ ਨਹੀਂ ਗਾ ਹਨਾ ਮੇਰਾ ਉਸਤਾਦ, ਹਨਾ। ਚਲੋ ਸਾਰਿਆਂ ਨੂੰ ਪਤਾ ਵੀ ਮੇਰਾ ਉਸਤਾਦ ਕੌਣ ਆ ਜਾਂ ਕਿੱਦਾਂ ਸੀ, ਕਿੱਦਾਂ ਦੇ ਉਹਦੇ ਘਰ ਦੇ ਹਾਲਾਤ ਸੀ, ਹਨਾ, ਸਾਰਿਆਂ ਨੂੰ ਪਤਾ ਇਸ ਗੱਲ ਦਾ, ਹਨਾ। ਇਹ ਸਾਰੇ ਬੰਦੇ ਉਹਦੇ ਕੋਲ ਰਹਿੰਦੇ ਸੀ ਅਕੈਡਮੀ, ਹਨਾ, ਇਹਨਾਂ ਦਾ ਵੀ ਫਰਜ਼ ਬਣਦਾ ਸੀ ਵੀ ਉਹਦੇ ਪਰਿਵਾਰ ਲਈ ਜਾਂ ਉਹਦੇ ਨਿਆਣਿਆਂ ਲਈ, ਹਨਾ। ਪਰ ਮੈਂ ਕਦੇ ਇਹ ਗੱਲ ਕਦੇ ਬੋਲਣਾ ਨਹੀਂ ਚਾਹੁੰਦਾ ਸੀ, ਪਰ ਇਹ ਬੰਦਾ ਇਹ ਗੱਲ ਕਹਿ ਰਿਹਾ ਵੀ ਉਹ ਪੈਸੇ ਲੈ ਰਿਹਾ ਸੀ ਇਹਦੇ ਕੋਲ ਅਕੈਡਮੀ ਦੇ ਰਹਿਣ ਦੇ, ਤੇ ਇਹ ਇਦਾਂ ਦੀਆਂ ਗੱਲਾਂ ਕਰ ਰਿਹਾ ਅੱਜ, ਹਨਾ, ਕਿਉਂਕਿ ਅਸੀਂ ਵੀ ਅਕੈਡਮੀਆਂ 'ਚ ਰਹਿੰਦੇ ਰਹੇ, ਅਸੀਂ ਵੀ ਆਪਦਾ ਖਰਚਾ ਖੁਦ ਕਰਦੇ ਰਹੇ ਆਂ, ਆਪਦੀ ਜੇਬਾਂ 'ਚੋਂ ਪੈਸੇ ਲਾਉਂਦੇ ਰਹੇ ਆਂ ਆਪਦੇ, ਹਨਾ, ਵੀ ਸਾਰਾ ਕੁਝ ਕਰਦੇ ਰਿਹਾ ਜੋ ਇਹ ਕਹਿ ਰਿਹਾ, ਹਨਾ। ਜੇ ਤੂੰ ਐਡਾ ਤਕੜਾ ਪਲੇਅਰ ਸੀ, ਤੂੰ ਪਲੇਅਰਾਂ ਦੇ ਨਾਮ ਲੈ ਰਿਹਾ ਵੀ ਉਹਨੂੰ ਪਲੇਅਰ ਨੂੰ ਪੁੱਛ ਲਿਓ, ਉਹਨੂੰ ਪਲੇਅਰ ਨੂੰ ਪੁੱਛ ਲਿਓ। ਜੇ ਤੂੰ ਐਡਾ ਤਕੜਾ ਪਲੇਅਰ ਸੀ, ਤੇਰੇ ਕੋਲ ਲੱਖ ਰੁਪਈਆ ਹੀ ਹੈ ਨਹੀਂ ਸੀ? ਜੇ ਤੂੰ ਐਡੀ ਕਬੱਡੀ ਖੇਡੀ ਆ, ਤੇਰੇ ਕੋਲ ਸਰਜਰੀ ਕਰਾਉਣ ਨੂੰ ਲੱਖ ਰੁਪਈਆ ਵੀ ਹੈ ਨਹੀਂ ਸੀ, ਜਿਹੜਾ ਤੂੰ ਕਹਿੰਦਾ ਸੀ ਮੈਂ ਅਕੈਡਮੀਆਂ 'ਚ ਖਰਚਾ ਕਰਦਾ ਸੀ ਫਲਾਨਾ, ਕਿ ਸਾਰੀ ਅਕੈਡਮੀ ਦਾ ਖਰਚਾ ਤੂੰ ਕਰਦਾ ਸੀ, ਵੀ ਜਿਹੜਾ ਤੇਰੇ ਤੋਂ ਬਾਅਦ ਵਿੱਚ ਸਰਜਰੀ ਕਰਾਉਣ ਲਈ ਤੇਰੇ ਕੋਲ ਲੱਖ ਰੁਪਈਆ ਵੀ ਹੈ ਨਹੀਂ ਸੀ। ਹੁਣ ਤੂੰ ਗੱਲਾਂ ਕਰ ਰਿਹਾ ਵੀ ਅਸੀਂ ਪੈਸੇ ਮੰਗ ਰਹੇ ਆਂ ਜਾਂ ਉਹ ਸਾਡੇ ਹੱਕ ਦੇ ਕਮਾਏ ਸੀ ਵੀਰੇ, ਅਸੀਂ ਲੈਣੇ ਆ। 10 ਸਾਲ ਹੋ ਗਏ ਇਸ ਗੱਲ ਨੂੰ, ਇਸ ਬੰਦੇ ਨੇ 10 ਸਾਲਾਂ 'ਚ।